ਸਤਿ ਸ਼੍ਰੀ ਅਕਾਲ। ਇਸ ਵਕਤ ਤਸਵੀਰਾਂ ਵੇਖ ਸਕਦੇ ਆ ਜੀਰੇ ਤੋਂ। ਪੰਜਾਬੀ ਮਾਂ ਬੋਲੀ ਦੇ ਵਿੱਚ ਅ, ਜਿਹੜੀਆਂ ਸਟਾਲਾਂ ਲੱਗੀਆਂ ਨੇ, ਪੰਜਾਬੀ ਮਾਂ ਬੋਲੀ ਦੇ ਵਿੱਚ ਉਹ ਫੱਟੀਆਂ ਸਾਹਮਣੇ ਆ ਗਈਆਂ ਜਿਹੜੀਆਂ ਬਚਪਨ ਦੇ ਵਿੱਚ ਲਿਖਦੇ ਪੜ੍ਹਦੇ ਹੁੰਦੇ ਸੀ। ਤਾਂ ਸਾਹਿਤ ਦੀ ਸਾਹਿਤਾਂ ਦੀ ਕਾਰਾਂ ਦੀ ਗੱਲ ਕਰੀਏ ਤਾਂ ਬਹੁਤ ਵੱਡਾ ਉਹਨਾਂ ਦਾ ਰੋਲ ਆ, ਗੀਤਕਾਰਾਂ ਦਾ ਰੋਲ ਹੈ, ਕਲਮ ਨੂੰ ਪਿਆਰ ਕਰਨ ਵਾਲਿਆਂ ਦਾ ਰੋਲ ਆ, ਜਿਨ੍ਹਾਂ ਦੇ ਵਿੱਚ ਨਾਂ ਆਉਂਦਾ ਵਾ ਲਹਿਰੀ ਸਾਹਿਬ ਦਾ, ਜਿਨ੍ਹਾਂ ਨੇ ਆਪਣਾ ਪੂਰੀ ਜ਼ਿੰਦਗੀ ਜਿਹੜੀ ਹੈ ਉਹ ਪੰਜਾਬੀ ਮਾਂ ਬੋਲੀ ਦੇ ਵਿੱਚ ਲਾਤੀ ਹੈ। ਤਾਂ ਗੱਲ ਕਰੀਏ ਆਪਾਂ ਲਹਿਰੀ ਸਾਹਿਬ ਨਾਲ, ਅੱਜ ਗੱਲਬਾਤ ਕਰਾਂਗੇ ਵਿਸ਼ੇਸ਼ ਤੌਰ ਤੇ। ਇਹ ਵੀ ਲਹਿਰੀ ਸਾਹਿਬ ਵੀ ਪਹੁੰਚੇ ਨੇ। ਅਹ ਸਤਿ ਸ਼੍ਰੀ ਅਕਾਲ ਲਹਿਰੀ ਸਾਹਿਬ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਅਹ ਪਹਿਲਾਂ ਤਾਂ ਤੁਹਾਨੂੰ ਜੀ ਆਇਆਂ ਨੂੰ, ਤੇ ਤੁਹਾਨੂੰ ਮਿਲ ਕੇ ਬੜੀ ਖੁਸ਼ੀ ਹੋਈ ਕਿ ਜਿਹੜੇ ਐਦਾਂ ਦੇ ਫਨਕਾਰ ਨੇ, ਕਲਮ ਦੇ ਧਨੀ ਨੇ, ਜਿਹੜੇ ਸਾਡੀ ਪੰਜਾਬੀ ਮਾਂ ਬੋਲੀ ਨੂੰ ਸਾਂਭ ਕੇ ਰੱਖਣ ਵਾਲੇ ਆ, ਅਸੀਂ ਉਹਨਾਂ ਨੂੰ ਜੀ ਆਇਆਂ ਕਹਿੰਦੇ ਆ।
ਬਹੁਤ ਬਹੁਤ ਜੀ, ਮੇਰੇ ਵੱਲੋਂ ਵੀ ਮੈਂ ਧੰਨਵਾਦ ਕਰਦਾ ਤੁਹਾਡਾ, ਤੁਸੀਂ ਆਪਦਾ ਕੀਮਤੀ ਸਮਾਂ ਕੱਢ ਕੇ ਗੱਲਬਾਤ ਕਰ ਰਹੇ ਹੋ।
ਹਾਂ, ਲਹਿਰੀ ਸਾਹਿਬ, ਗੱਲ ਕਰੀਏ ਪੰਜਾਬੀ ਮਾਂ ਬੋਲੀ ਦੀ।
ਜੀ ਜੀ।
ਕੁਛ ਸਾਡੀ ਪੰਜਾਬੀ ਮਾਂ ਬੋਲੀ ਲਹਿੰਦੇ ਪੰਜਾਬ 'ਚ ਰਿਹਾ, ਪਾਕਿਸਤਾਨ 'ਚ, ਕੋਈ ਚੜ੍ਹਦੇ 'ਚ। ਵੈਸੇ ਤਾਂ ਪੰਜਾਬੀ ਮਾਂ ਬੋਲੀ ਨੂੰ ਬਹੁਤ ਪਿਆਰ ਮਿਲਿਆ, ਪਰ ਕੁਝ ਲੋਕ ਜਿਹੜੇ ਨੇ ਉਹ ਭੁੱਲਦੇ ਜਾ ਰਹੇ ਨੇ। ਗੱਲ ਕਰੀਏ ਆਪਾਂ ਪਾਕਿਸਤਾਨ ਦੀ, ਤਾਂ ਪਾਕਿਸਤਾਨ ਦੇ ਵਿੱਚ ਕਦੇ ਮੌਕਾ ਮਿਲਿਆ ਤੁਹਾਨੂੰ ਜਾਣ ਦਾ?
ਜੀ ਜੀ, ਬਿਲਕੁਲ ਜੀ, ਵੇਲੇ ਦੀ ਵੰਡ ਹੁੰਦੀ ਏ। ਸਾਰਾ ਓਨਾ ਪੰਜਾਬ ਤਾਂ ਇੱਧਰ ਨਹੀਂ ਆਇਆ ਜਿੰਨਾ ਲਹਿੰਦੇ ਪਾਸੇ ਰਹਿ ਗਿਆ। ਤੇ ਮੈਂ ਦੋ ਵਾਰ ਮੁਸ਼ਾਇਰੇ ਕਰਕੇ ਆਇਆ ਉੱਥੇ, ਤੇ ਬੜਾ ਪਿਆਰ, ਬੜਾ ਮੁਹੱਬਤ ਮਿਲਦਾ ਹੈ ਇੱਧਰੋਂ ਵੀ ਤੇ ਉੱਧਰੋਂ ਵੀ, ਕਿਉਂਕਿ ਮੈਂ ਅਕਸਰ ਹੀ ਕਹਿਣਾ ਵੀ ਇੱਕ ਨਾ ਇੱਕ ਦਿਨ ਨਾ ਇੱਕ ਚੁੱਲ੍ਹੇ ਤੇ ਰੋਟੀ ਫਿਰ ਦੁਬਾਰਾ ਪੱਕੇਗੀ। ਪਤਾ ਨਹੀਂ ਉਹ ਦਿਨ ਕਦੋਂ ਆਵੇਗਾ, ਤੇ ਆਵੇਗਾ ਵੀ ਜ਼ਰੂਰ, ਤੇ ਆਪਾਂ ਵੇਖਾਂਗੇ।
ਅੱਛਾ, ਜਦੋਂ ਅਹ, ਗੱਲ ਕਰੀਏ ਆਪਾਂ ਤੁਰ ਫਿਰ ਕੇ ਗੱਲਬਾਤ ਕਰਾਂਗੇ ਵੀ, ਤੇ ਗੱਲਬਾਤ ਕਰਾਂਗੇ, ਅਹ, ਤੁਸੀਂ ਪਾਕਿਸਤਾਨ ਗਏ ਹੋ, ਅਹ, ਜਿਵੇਂ ਲੋਕ ਤਾਂ ਕਹਿ ਰਹੇ ਨੇ ਪਾਕਿਸਤਾਨ ਦੇ ਵਿੱਚ ਆਹ ਵਾ, ਉਹ ਵਾ, ਪਰ ਤੁਹਾਨੂੰ ਕਿੰਨਾ ਕੁ ਪਿਆਰ ਮਿਲਿਆ? ਸਾਹਿਤਕਾਰ ਨੂੰ ਕਿੰਨਾ ਕੁ ਲੋਕ ਪਿਆਰ ਕਰਦੇ?
ਲਹਿੰਦੇ ਪੰਜਾਬ ਕਿਲੋ ਦੋ ਕਿਲੋ ਨਹੀਂ, ਉੱਥੇ ਮਣਾਂ ਮੂੰਹ ਹੀ ਪਿਆਰ ਮਿਲਦਾ ਹੈ। ਲਹਿੰਦੇ ਪੰਜਾਬ 'ਚ ਮਣਾਂ ਮੂੰਹ ਹੀ ਪਿਆਰ ਮਿਲਦਾ ਹੈ। ਇੱਥੋਂ ਤੱਕ ਕਿ ਜੇ ਅਸੀਂ ਕੋਈ ਚੀਜ਼ ਵੀ ਖਰੀਦੀਏ ਘਰ ਲਿਆਉਣ ਨੂੰ, ਕੋਈ ਕੱਪੜਾ ਲੀੜਾ ਜਾਂ ਕਿਸੇ ਬੱਚੇ ਲਈ ਖਿਡੌਣਾ, ਤੇ ਉਹ ਤਾਂ ਸੱਜਣਾ ਪੈਸੇ ਵੀ ਨਹੀਂ ਲੈਂਦੇ ਗੇ। ਇੰਨਾ ਮੁਹੱਬਤ ਤੇ ਇੰਨਾ ਪਿਆਰ ਕਰਦੇ ਨੇ। ਉਹਨਾਂ ਦੇ ਦਿਲਾਂ ਦੇ ਵਿੱਚ ਵੀ ਬੜੀਆਂ ਤਾਂਘਾਂ ਨੇ ਕਿ ਕਿਹੜਾ ਵੇਲਾ ਹੋਵੇ ਤੇ ਅਸੀਂ ਘੁੱਟ-ਘੁੱਟ ਕੇ ਜੱਫੀਆਂ ਪਾਈਏ, ਪਰ ਉਹ ਵੇਲਾ ਜ਼ਰੂਰ ਆਏਗਾ।
ਉਹ ਬਾਬਾ ਬੁੱਲ੍ਹਾ ਸ਼ਾਹ ਦੀ ਧਰਤੀ, ਉਹ ਫਕੀਰਾਂ ਦੀ ਧਰਤੀ, ਉਹ ਰਿਸ਼ੀਆਂ ਮੁਨੀਆਂ ਦੀ ਧਰਤੀ।
ਜੀ ਜੀ।
ਤੇ ਲੋਕ ਤਾਂ ਕੀ ਲੱਗਦਾ ਕਿ ਅ, ਸਾਨੂੰ ਉਧਰ ਜਾਣਾ ਚਾਹੀਦਾ? ਜਿਵੇਂ ਅ, ਪੰਜਾਬ ਦੇ ਵਿੱਚ ਇੱਕ ਅਫ- ਅਫਵਾਹ ਜਿਹੀ ਹੈ ਵੀ ਜੇ ਤੁਸੀਂ ਪਾਕਿਸਤਾਨ ਦਾ ਵੀਜ਼ਾ ਲਵਾ ਦੋਗੇ ਤਾਂ ਤੁਸੀਂ ਕਿਤੇ ਬਾਹਰਲੇ ਦੇਸ਼ਾਂ 'ਚ ਕਿਤੇ ਹੋਰ ਨਹੀਂ ਜਾ ਸਕਦੇ। ਕੀ ਲੱਗਦਾ ਵਾ ਕਿ ਉਧਰਲਾ ਪਿਆਰ ਤੇ ਇੱਧਰਲੇ ਪਿਆਰ 'ਚ ਅ, ਤਕਰਾਰ ਜਿਹਾ ਬਣਾਈ ਰੱਖਦੇ ਆ, ਵਿਛੋੜਾ ਜਿਹਾ ਪਾਈ ਰੱਖਦੀਆਂ ਸਰਕਾਰਾਂ, ਇਹ ਅਫਵਾਹਾਂ ਹੀ ਉਡਾਈ ਰੱਖਦੀਆਂ?
ਬਿਲਕੁਲ ਜੀ, ਹਰ ਪਿੰਡ ਦੇ ਵਿੱਚ, ਹਰ ਸ਼ਹਿਰ ਦੇ ਵਿੱਚ ਪੰਜ ਤੋਂ ਦਸ ਬੰਦੇ ਹੁੰਦੇ ਨੇ ਜਿਨ੍ਹਾਂ ਦਾ ਮੇਨ ਮਕਸਦ ਇਹ ਹੁੰਦਾ ਹੈ ਅਫਵਾਹ ਫੈਲਾਉਣਾ। ਕੋਈ ਕਿਸੇ ਤਰ੍ਹਾਂ ਦਾ ਚੱਕਰਬਾਜ਼ੀ ਨਹੀਂ ਹੈ ਵੀ ਅਸੀਂ ਪਾਕਿਸਤਾਨ ਚਲੇ ਗਏ, ਮੋਹਰ ਲੱਗ ਗਈ ਤੇ ਕਿਤੇ ਜਾ ਨਹੀਂ ਸਕੇਗਾ। ਬਿਲਕੁਲ ਇਹ ਗਲਤ ਗੱਲ ਹੈ। ਕਰਤਾਰਪੁਰ ਵੀ ਜਾਓ, ਉੱਥੇ ਵੀ ਮੋਹਰ ਨਹੀਂ ਲੱਗਦੀ। ਪਾਸਪੋਰਟ ਤੇ ਕੋਈ ਮੋਹਰ ਨਹੀਂ ਲੱਗਦੀ, ਨਾ ਹੀ ਕੋਈ ਰੁਕਾਵਟ ਹੈ ਕਿਤੇ ਹੋਰ ਮੁਲਕ ਜਾਣ ਦੀ। ਇਹ ਨਹੀਂ ਹੈ ਵੀ ਪਾਕਿਸਤਾਨ ਚਲੇ ਗਏ। ਮੈਂ ਕਹਿੰਦਾ ਵੀ ਇੱਕ ਸ਼ਾਇਰ ਨੇ ਲਿਖਿਆ ਸੀ ਵੀ ਉਹ ਜੰਮਿਆ ਹੀ ਨਹੀਂ ਜਿਹਨੇ ਲਾਹੌਰ ਨਹੀਂ ਵੇਖਿਆ।
ਜੀ।
ਤੇ ਮੈਂ ਕਹਿੰਦਾ ਉਹ ਜੰਮਿਆ ਨਹੀਂ ਜਿਹਨੇ ਪਾਕਿਸਤਾਨ ਨਹੀਂ ਵੇਖਿਆ।
ਹਾਂ, ਲਹਿਰੀ ਸਾਹਿਬ, ਗੱਲ ਕਰੀਏ ਕਿ ਅ, ਵੀ ਤੁਹਾਨੂੰ ਇੱਧਰਲਾ ਖਿਆਲ ਫਿਲਮਾਂ ਲਿਖਣ ਦਾ, ਗੀਤ ਲਿਖਣ ਦਾ, ਗਾਣੇ, ਕਹਾਣੀਆਂ ਲਿਖਣ ਦਾ, ਇਹ ਕਦੋਂ ਦਾ ਦਿਲ ਦੇ ਵਿੱਚ ਆਇਆ? ਤੁਸੀਂ ਕਿੰਨੀ ਉਮਰ ਸੀ ਉਦੋਂ?
ਮੈਂ ਜੀ ਛੇਵੀਂ ਕਲਾਸ ਪੜ੍ਹਦਾ ਸੀ ਤੇ ਮੈਨੂੰ ਮੇਰੇ ਚਾਚਾ ਜੀ ਸੀ ਪੰਜਾਬ ਪੁਲਿਸ ਵਿੱਚ, ਉਹਨਾਂ ਨੂੰ ਬੜਾ ਸ਼ੌਕ ਸੀ। ਉਸ ਵੇਲੇ ਉਹਨਾਂ ਦੇ ਕਈ ਗੀਤ ਵੀ ਰਿਕਾਰਡ ਹੋਏ ਸੀ। ਉਹ ਰੱਬ ਦਾ ਭਾਣਾ ਹੋਇਆ, ਦੁਨੀਆ ਤੋਂ ਚਲੇ ਗਏ ਤੇ ਮੈਨੂੰ ਮਨ ਦੇ ਵਿੱਚ ਉਦਾਂ ਹੀ ਰਿਹਾ ਕਿ ਮੈਂ ਵੀ ਕੁਛ ਨਾ ਕੁਛ ਲਿਖਾਂ। ਮੈਂ ਦਸਵੀਂ ਪੜ੍ਹਦਾ ਸੀ ਤੇ ਮੇਰਾ ਗੀਤ ਰਿਕਾਰਡ ਹੋ ਗਿਆ ਸੀ। ਤੇ ਉਸ ਤੋਂ ਬਾਅਦ ਸਨ ਪੰਦਰਾਂ ਦੇ ਵਿੱਚ ਜਿਹੜਾ ਕਿ ਮੈਂ ਜੱਲੇ ਦਾ ਛੱਲਾ ਪਹਿਲੀ ਕਿਤਾਬ ਲਿਖੀ, ਛੇ ਕਿਤਾਬਾਂ ਲਿਖੀਆਂ, ਜਿਹਦੇ ਵਿੱਚ ਹੁਣ ਸ਼ਹੀਦ ਰਾਏ ਊਧਮ, ਅਹ ਸ਼ਹੀਦ ਰਾਏ ਅਹਿਮਦ ਖਾਨ ਖਰਲ।
ਇਹ ਸ਼ਹੀਦ ਅ- ਐਦਮ ਖਾਨ ਕੌਣ ਸੀ? ਅੱਜ ਦੀ ਪੀੜ੍ਹੀ ਨੂੰ ਤਾਂ ਪਤਾ ਹੀ ਨਹੀਂ ਵੀ ਐਦਮ ਖਾਨ ਕੌਣ ਸੀ, ਥੋੜਾ ਜਿਹਾ ਦੱਸ ਦਿਓ।
ਸ਼ਹੀਦ ਰਾਏ ਅਹਿਮਦ ਖਾਨ ਐਡੀ ਕੁ ਮਹਾਨ ਹਸਤੀ ਸੀ, ਐਡਾ ਵੱਡਾ ਯੋਗਦਾਨ ਸੀ, ਐਡੀ ਵੱਡੀ ਸ਼ਹੀਦੀ ਸੀ। ਸ਼ਹੀਦ ਭਗਤ ਸਿੰਘ ਹੋਰਾਂ ਤੋਂ ਮੰਨ ਲਓ ਵੀ ਸੱਠ ਪੈਂਹਠ ਸਾਲ ਪਹਿਲਾਂ ਦੀ ਗੱਲ ਹੈ।
ਅੱਛਾ, ਆਜ਼ਾਦੀ ਦੀ ਗੱਲ ਕਰੀਏ, ਆਜ਼ਾਦੀ ਦੇ ਗੁਲਾਟੀ ਸ਼ਹੀਦ ਭਗਤ ਸਿੰਘ ਦੀ ਅਹ, ਜਾਣ ਤੋਂ ਪਹਿਲਾਂ ਦੀ ਗੱਲ ਹੈ, ਕੀ ਗੱਲ ਸੀ?
ਕਿਉਂਕਿ ਗੱਲ ਜਦੋਂ ਆਪਣੇ ਹਿੰਦੁਸਤਾਨ ਦੇ ਵਿੱਚ ਅੰਗਰੇਜ਼ਾਂ ਦਾ ਕਬਜ਼ਾ ਹੋ ਗਿਆ, ਪੰਜਾਬ ਰਹਿੰਦਾ ਸੀ ਤੇ ਅੰਗਰੇਜ਼ਾਂ ਨੇ ਸੋਚਿਆ ਵੀ ਪੰਜਾਬ ਤੇ ਵੀ ਰਾਜ ਕਰੀਏ, ਪਰ ਮਹਾਰਾਜਾ ਰਣਜੀਤ ਸਿੰਘ ਦੇ ਛਿੱਤਰ ਤੋਂ ਡਰਦੇ ਨੇੜੇ ਨਹੀਂ ਆਉਂਦੇ ਸੀ। ਜਦੋਂ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਹੋ ਗਈ ਤੇ ਇਹ ਸ਼ਹੀਦ ਰਾਏ ਅਹਿਮਦ ਖਾਨ ਖਰਲ, ਇਹ ਕੋਈ ਮਾੜੀ ਮੋਟੀ ਗੱਲ ਨਹੀਂ ਸੀ, ਇਹ ਸਾਰਾ ਰਾਵੀ ਤੇ ਅੱਧੇ ਸੰਦਲਬਾਰ ਦੇ ਰਾਠ ਸੀ। ਪਰ ਅੰਦਰੋਂ ਅਣਖ ਜਾਗੀ ਵੀ ਸਾਡੀਆਂ ਜਾਇਦਾਦਾਂ ਤੇ ਅਸੀਂ ਕਿਸੇ ਨੂੰ ਆ ਕੇ ਹਕੂਮਤ ਨਹੀਂ ਕਰਨ ਦਿਆਂਗੇ। ਤੇ ਸ਼ਹੀਦ ਰਾਏ ਅਹਿਮਦ ਖਾਨ ਖਰਲ ਨੇ ਅੰਗਰੇਜ਼ਾਂ ਦੇ ਨਾਲ ਅਠਾਰਾਂ ਸੌ ਸਤਵੰਜਾ ਦੇ ਵਿੱਚ ਸਭ ਤੋਂ ਪਹਿਲਾਂ ਟੱਕਰ ਲਈ ਸੀ।
ਜੀ।
ਹਾਂਜੀ।
ਤੇ ਅ, ਛੱਲੇ ਦੀ ਗੱਲ ਕਰੀਏ, ਛੱਲਾ ਗੁਰਦਾਸ ਮਾਨ ਨੇ ਵੀ ਗਾਇਆ, ਤਾਂ ਹੋਰਾਂ ਨੇ ਵੀ ਛੱਲਾ ਗਾਇਆ। ਜਿਹੜੀ ਤੁਹਾਡੀ ਛੱਲੇ ਦੀ ਖਾਸੀਅਤ ਕੀ ਆ? ਦੋ ਲਫ਼ਜ਼ ਆ ਜਿਹੜੇ ਆਪਣੇ ਛੱਲੇ ਦੇ ਸਾਡੇ ਦਰਸ਼ਕਾਂ ਨੂੰ ਸੁਣਾਏ ਜਾਣ।
ਜੇ ਫਕੀਰਾਂ ਦੀ ਗੱਲ ਕਰੀਏ ਗੁਰਦਾਸ ਮਾਨ ਸਾਹਿਬ ਦੀ, ਸੌ ਵਾਰ ਉਹਨਾਂ ਨੂੰ ਸਲਾਮ ਹੈ, ਕਿਉਂਕਿ ਬੜੀ ਮਹਾਨ ਹਸਤੀ ਨੇ।
ਜੀ।
ਅੱਜ ਮੈਂ ਛੱਲੇ ਦੀ ਗੱਲ ਇਸ ਤਰ੍ਹਾਂ ਕਰਦਾ ਵੀ ਕਿਸੇ ਨੇ ਨਹੀਂ ਪਹਿਲਾਂ ਦੱਸਿਆ ਸੀ ਵੀ ਇਹ ਛੱਲਾ ਕੀ ਏ। ਇੱਕ ਚੀਜ਼ੀ ਦਾ ਗਹਿਣਾ ਸਮਝ ਕੇ ਲੋਕ ਗਾਈ ਗਏ, ਕਰੀ ਗਏ।
ਜੀ।
ਸਹੀ ਮਾਇਨਿਆਂ ਦੇ ਵਿੱਚ ਇਹ ਜੱਲੇ ਮਲਾਹ ਦਾ ਫਰਜ਼ੰਦ ਸੀ, ਪੁੱਤਰ ਸੀ।
ਜੀ।
ਇਹ ਆਪਣਾ ਹਰੀਕਾ ਬੇੜੀ ਤੇ ਪੱਤਣ ਤੇ ਬੇੜੀ ਪਾਇਆ ਕਰਦਾ ਸੀ ਜੱਲਾ।
ਜੀ।
ਤੇ ਉਹਦੇ ਘਰ ਬੇਟਾ ਕਾਫੀ ਸਾਲਾਂ ਬਾਅਦ ਜੰਮਿਆ ਤੇ ਜਿਹਦਾ ਨਾਂ
ਮਤਲਬ ਛੱਲੇ ਜਿਹੜੀ ਜਿਹੜੀ ਛੱਲੇ ਦੀ ਗੱਲ ਆ, ਉਹ ਹਰੀਕੇ ਪੱਤਣ ਤੋਂ ਚੱਲੀ ਸੀ।
ਬਿਲਕੁਲ ਜੀ ਬਿਲਕੁਲ, ਹਰੀਕਾ ਪੱਤਣ ਤੇ ਅਜੇ ਵੀ ਉਹ ਪੱਤਣ ਮੌਜੂਦ ਹੈ।
ਜੀ।
ਮੈਂ ਤੇ ਦਲਜੀਤ ਜੀ ਨੂਰਪੁਰ ਵਾਲੇ ਅਸੀਂ ਗਏ ਸਾਂ ਇੱਕ ਵਾਰ ਤੇ ਉਹ ਪੱਤਣ ਅਜੇ ਵੀ ਮੌਜੂਦ ਹੈ। ਚਲੋ ਸਾਫ ਸੁਥਰਾ ਨਹੀਂ ਹੈ, ਪਰ ਅਜੇ ਵੀ ਉੱਥੋਂ ਪਤਾ ਲੱਗਦਾ ਹੈ ਵੀ ਇਸ ਪੱਤਣ ਤੋਂ ਬੇੜੀ ਪਈ ਸੀ ਤੇ ਛੱਲਾ ਜਿਹੜਾ ਉਹਨਾਂ ਪਾਣੀਆਂ ਦੇ ਵਿੱਚ ਖੱਪ ਕੇ ਮਰ ਗਿਆ ਜਿਹੜੇ ਪਾਣੀਆਂ ਤੋਂ ਜੱਲੇ ਨੂੰ ਗੁੱਲੀ ਨਸੀਬ ਹੁੰਦੀ ਸੀ।
ਜੀ। ਜੀ। ਜੀ।
ਹਾਂਜੀ, ਇਹ ਛੱਲੇ ਦੀ ਕਹਾਣੀ ਤੇ ਇਹਨੂੰ ਕਾਫੀ ਲੋਕਾਂ ਨੇ ਗਾਇਆ। ਸਾਡੇ ਅਹ, ਸੁੰਦਰ ਸ਼ਿੰਦਾ ਜੀ ਜਿਉਣਾ ਮੁੜ ਗਾਇਆ ਜਿਨ੍ਹਾਂ ਨੇ। ਤੇ ਵੱਡੀ ਗੱਲ ਇਹ ਲਹਿੰਦੇ ਪੰਜਾਬ ਤੋਂ ਆਲਮ ਲੁਹਾਰ ਦੇ ਪੋਤਰੇ ਜਮੀਲ ਲੁਹਾਰ ਜੀ ਨੇ ਵੀ ਗਾਇਆ ਹੈ। ਤੇ ਚੜ੍ਹਦੇ ਪੰਜਾਬ ਤੋਂ ਵੀ ਤਿੰਨ ਚਾਰ।